ਇਹ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ। ਇਹ ਵਾਣਾ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ, ਜਦੋਂ ਆਪਦੀ ਜ਼ਿੰਦਗੀ ਦੀ ਉਹਨਾਂ ਨੇ ਆਖਰੀ ਤੇ ਸਭ ਤੋਂ ਵੱਡੀ ਜੰਗ ਜਿਹੜੀ ਉਹ ਲੜੀ ਸੀ। ਤੇ ਇਸ ਟਾਈਮ ਆਪਾਂ ਟੁੱਟੀ ਗੰਢੀ ਸਾਹਿਬ ਖੜ੍ਹੇ ਹਾਂ ਤੇ ਟੁੱਟੀ ਗੰਢੀ ਸਾਹਿਬ ਉਹ ਸਥਾਨ ਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਹਾਂ ਸਿੰਘ ਦਾ ਬਦਾਵਾ ਪਾੜਿਆ ਸੀ ਤੇ ਬਦਾਵਾ ਪਾੜ ਕੇ ਜਿਹੜੀ ਟੁੱਟੀ ਹੋਈ ਸੀ ਆਪਸ ਦੇ ਵਿੱਚ ਉਹ ਗੰਢੀ ਸੀ। ਸੋ ਉਹ ਸਾਹਮਣੇ ਉਹ ਵਣ ਦਾ ਦਰਖਤ ਆ ਜਿਹਦੇ ਨਾਲ ਘੋੜਾ ਬੰਨ੍ਹਿਆ ਗਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਸੋ ਇੱਧਰ ਪ੍ਰਸ਼ਾਦ ਮਿਲਦਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜਗ੍ਹਾ ਹੈਗੀ ਆ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ। ਸੋ ਸਾਹਮਣੇ ਉਹ ਜਿੱਥੇ ਗੁਰਦੁਆਰਾ ਸਾਹਿਬ ਦਿਖ ਰਿਹਾ, ਉਹ ਗੁਰਦੁਆਰਾ ਤੰਬੂ ਸਾਹਿਬ ਆ। ਸਿੱਖਾਂ ਨੇ ਉੱਥੇ ਝਾੜੀਆਂ ਦੇ ਉੱਤੇ ਆਪਣੇ ਕੱਪੜੇ ਸੁੱਕਣੇ ਪਾ ਕੇ ਇੱਦਾਂ ਸ਼ੋਅ ਕੀਤਾ ਸੀ ਕਿ ਬਹੁਤ ਵੱਡੀ ਇੱਕ ਫੌਜ ਬੈਠੀ ਹੈ ਜਿਹੜੀ ਤੰਬੂ ਲਾ ਕੇ ਬੈਠੀ ਹੈ, ਤੇ ਵਜ਼ੀਰ ਖਾਨ ਦੀ ਫੌਜ ਹੈ ਜਿਹੜੀ ਉਹ ਡਰ ਗਈ ਸੀ। ਤੇ ਪੂਰੇ ਵਰਲਡ ਦੇ ਵਿੱਚ ਦੂਜੇ ਨੰਬਰ ਦਾ ਸਭ ਤੋਂ ਵੱਡਾ ਸਰੋਵਰ ਆ ਜਿਹੜਾ ਜਿਹੜਾ ਇਸ ਟਾਈਮ ਆਪਣੇ ਸਾਹਮਣੇ ਆ। ਸੋ ਹੁਣ ਆਪਾਂ ਪਰਿਕਰਮਾ ਕਰਾਂਗੇ, ਨਾਲ ਨਾਲ ਤੁਹਾਨੂੰ ਇਤਿਹਾਸ ਦੱਸਾਂਗੇ ਤੇ ਨਾਲ ਨਾਲ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ ਤੇ ਤੇ ਸਰੋਵਰ ਦੇ ਤੇ ਹੋਰ ਵੀ ਕਈ ਜਗ੍ਹਾ ਹੈਗੀਆਂ ਜਿਹੜੀਆਂ ਇੱਥੇ ਇਤਿਹਾਸਕ ਆ। ਫਿਲਹਾਲ ਆਪਾਂ ਟੁੱਟੀ ਗੰਢੀ ਵਾਲੀ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਵਾਲੀ ਸਾਈਡ ਆ। ਤੇ ਇਸ ਤੋਂ ਇਲਾਵਾ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਹੈਗੇ ਆ, ਜਿਵੇਂ ਰਕਾਬਗੰਜ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀ ਰਕਾਬ ਟੁੱਟੀ ਸੀ ਤੇ ਉਹ ਰਕਾਬ ਅੱਜ ਵੀ ਉਵੇਂ ਪਈ ਆ, ਉਹ ਵੀ ਹੈਗੀ ਆ ਗੁਰਦੁਆਰਾ ਸਾਹਿਬ। ਟਿੱਬੀ ਸਾਹਿਬ, ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਟਿੱਬੀ ਤੇ ਬੈਠ ਕੇ ਸਾਰੀ ਜੰਗ ਦੇਖੀ ਸੀ, ਉਹ ਗੁਰਦੁਆਰਾ ਸ਼ਹਿਰੋਂ ਬਾਹਰ ਬਾਹਰ ਆ। ਤੇ ਟੁੱਟੀ ਸਾਹਿਬ ਗੰਢੀ ਸਾਹਿਬ ਆਪਾਂ ਦੇਖਣਾ ਹੋਵੇ, ਪਹਿਲਾਂ ਆਪਾਂ ਨੂੰ ਇੱਧਰਲੇ ਪਾਸੇ ਟੱਪਣਾ ਪੈਣਾ ਤੇ ਇੱਧਰਲੇ ਪਾਸੇ ਸਰੋਵਰ ਆ ਇਹ ਸਾਰਾ।
ਇਹ ਗੁਰਦੁਆਰਾ ਸਾਹਿਬ। ਪੈਰ ਮੱਚ ਰਹੇ ਆ ਵੈਸੇ ਧੁੱਪ 'ਚ। ਤੇ ਅੱਜ ਕੀ ਹੋਇਆ, ਅੱਜ ਜਿਹੜਾ ਅਕਸਰ ਆਪਾਂ ਤਿੰਨ ਨੰਬਰ ਨਾਕੇ ਤੋਂ ਐਂਟਰ ਹੁੰਨੇ ਹੁੰਨੇ ਆ, ਪਰ ਤਿੰਨ ਨੰਬਰ ਨਾਕੇ ਤੇ ਅੱਜ ਕੰਮ ਚੱਲੀ ਜਾਂਦਾ ਸੀ। ਅੱਜ ਆਪਾਂ ਨੂੰ ਇੱਕ ਨੰਬਰ ਨਾਕਾ ਜਿਹੜਾ ਇਹ ਵਾਲਾ ਇੱਕ ਨੰਬਰ ਨਾਕੇ ਤੋਂ ਮੋਟਰਸਾਈਕਲ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਲਿਆਉਣਾ ਪਿਆ, ਇਸ ਸਾਈਡ ਥੱਲੇ ਅੱਜ। ਤੇ ਇਧਰੋਂ ਭੀੜੀ ਬਜ਼ਾਰੀ ਵਿੱਚ ਦੀ ਜਾਣਾ ਪੈਣਾ ਤੇ ਜਾਂਦਿਆਂ ਨੂੰ ਰਸ਼ ਬਹੁਤ ਹੋ ਜਾਏਗਾ। ਸੋ ਇੱਥੇ ਚੁਪਹਿਰਾ ਸਾਹਿਬ ਵੀ ਹੁੰਦਾ ਐਤਵਾਰ ਦੇ ਦਿਨ, ਜਿਵੇਂ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਲੱਗਦਾ ਨਾ, ਇਸ ਜਗ੍ਹਾ ਤੇ ਵੀ ਲੱਗਦਾ। ਤੇ ਇੱਧਰ ਭਗਤ ਪੂਰਨ ਸਿੰਘ ਦਾ ਜਿਹੜਾ ਲਿਟਰੇਚਰ ਆ ਉਹ ਫ੍ਰੀ ਵੰਡਿਆ ਜਾਂਦਾ, ਦਿਖਾਉਣਾ ਤੁਹਾਨੂੰ ਮੈਂ। ਇਹ ਵਾਲਾ ਲਿਟਰੇਚਰ ਆ ਜਿਹੜਾ ਇਹ ਸਾਰਾ ਭੇਟਾ ਰਹਿਤ ਹੁੰਦਾ, ਇਹਦਾ ਕੋਈ ਫੀਸ ਨਹੀਂ ਹੁੰਦੀ, ਯਾਨੀ ਕਿ ਇਹਦੀ ਕੋਈ ਕੀਮਤ ਨਹੀਂ ਹੁੰਦੀ, ਸਾਰਾ ਬਗੈਰ ਕੀਮਤ ਤੋਂ ਹੁੰਦਾ। ਭਗਤ ਪੂਰਨ ਸਿੰਘ ਦੀ ਜਿਹੜੀ ਫੋਟੋ ਤੇ ਉਹ ਕਾਫੀ ਜਣੀਆਂ ਕਿਤਾਬਾਂ, ਯਾਨੀ ਕਿ ਸਾਰੀਆਂ ਕਿਤਾਬਾਂ ਪੈ ਭੇਟਾ ਰਹਿਤ ਹੁੰਦੀਆਂ, ਪਰ ਉਸ ਤੋਂ ਇਲਾਵਾ ਜੇ ਤੁਸੀਂ ਪੈਸੇ ਦੇਣੇ ਆ ਦੇ ਵੀ ਸਕਦੇ ਆ। ਸੋ ਇੱਧਰ ਆਪਾਂ ਪਰਿਕਰਮਾ ਕਰਦੇ ਪਏ ਆ। ਗੁਰਬਾਣੀ ਦੇ ਸ਼ਬਦ ਇੱਥੇ ਲਿਖੇ ਹੋਏ ਆ, ਗੁਰ ਪਿਆਰੀ ਸਾਧ ਸੰਗਤ ਜੀਓ, ਜੂਠੇ ਡੂਨੇ ਪੱਤਲਾਂ ਡਰਮ ਵਿੱਚ ਸੁੱਟੋ ਜੀ। ਤੇ ਇੱਥੇ ਗੁਰਬਾਣੀ ਲਿਖੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਅੱਗੇ ਵੀ ਲਿਖਿਆ ਇੱਥੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੁਣ ਪਰਿਕਰਮਾ ਕਰਕੇ ਆਪਾਂ ਜਿਹੜਾ ਤੰਬੂ ਸਾਹਿਬ ਵਾਲੀ ਸਾਈਡ ਚੱਲਾਂਗੇ। ਸੋ ਕਮੈਂਟ ਆ ਰਿਹਾ ਤੁਹਾਡੇ ਕਿਹੜੀ ਜਗ੍ਹਾ, ਹਾਂ ਜਗ੍ਹਾ ਮੈਂ ਦੱਸ ਹੀ ਦਿੱਤੀ, ਸ਼੍ਰੀ ਮੁਕਤਸਰ ਸਾਹਿਬ ਆ। ਸ਼੍ਰੀ ਮੁਕਤਸਰ ਸਾਹਿਬ ਇਹ ਉਹ ਗੁਰਦੁਆਰਾ ਜਿੱਥੇ ਨਾਈਨਟੀਨ ਏਟੀ ਫੋਰ ਦੇ ਵਿੱਚ ਇੱਥੇ ਵੀ ਅਟੈਕ ਹੋਇਆ ਸੀ। ਇੱਥੇ ਵੀ ਇੱਕ ਦੋ ਸ਼ਹੀਦੀਆਂ ਜਿਹੜੀਆਂ ਹੋਈਆਂ। ਇੱਕ ਤਾਂ ਰੁਪਾਣੇ ਦਾ ਬਜ਼ੁਰਗ ਸੀ, ਜਦੋਂ ਫੌਜੀਆਂ ਨੇ ਕਿਹਾ ਸੀ ਕਿ ਹੱਥ ਖੜੇ ਕਰੋ, ਉਹ ਹੱਥ ਖੜੇ ਕਰਨ ਲੱਗਿਆ, ਉਹਦੇ ਮੋਢੇ 'ਚ ਝੋਲਾ ਪਾਇਆ ਸੀ, ਕੁਦਰਤੀ ਝੋਲਾ ਜਦੋਂ ਬਾਂਹ 'ਚ ਆਇਆ ਤੇ ਉਹ ਬਾਂਹ ਥੱਲੇ ਕਰਕੇ ਝੋਲਾ ਫੇਰ ਤਾਂਹ ਕਰਨ ਲੱਗਿਆ ਤੇ ਫੌਜੀਆਂ ਨੇ ਉਹਨੂੰ ਗੋਲੀ ਮਾਰਤੀ ਸੀ। ਉਹਨਾਂ ਨੂੰ ਲੱਗਿਆ ਪਤਾ ਨਹੀਂ ਝੋਲੇ 'ਚੋਂ ਪਿਸਤੌਲ ਕੱਢਣ ਲੱਗਿਆ। ਸੋ ਨਾਈਨਟੀਨ ਏਟੀ ਫੋਰ, ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਅਕਾਲ ਤਖਤ ਤੇ ਅਟੈਕ ਹੁੰਦਾ, ਉਸ ਟਾਈਮ ਅਟੈਕ ਹੋਇਆ ਸੀ ਇਸ ਗੁਰੂ ਘਰ ਦੇ ਉੱਤੇ ਵੀ। ਸੋ ਉਹ ਸਾਈਡ ਜਦੋਂ ਆਪਾਂ ਜਾਵਾਂਗੇ ਨਾ, ਪਿੱਛੇ ਮੈਂ ਕੈਮਰਾ ਇੱਧਰ ਤਾਂ ਰੱਖਿਆ ਸੀ ਕਿਉਂਕਿ ਇਸ਼ਨਾਨ ਘਰ ਸੀ ਬੀਬੀਆਂ ਦਾ, ਜਿਹਨੂੰ ਪੋਣਾ ਕਹਿੰਦੇ ਆ, ਤੇ ਮੈਨੂੰ ਬੜਾ ਗਲਤ ਲੱਗਦਾ ਜੇ ਆਪਾਂ ਉਧਰ ਨੂੰ ਕੈਮਰਾ ਕਰੀਏ, ਤੇ ਕਰਨਾ ਚਾਹੀਦਾ ਵੀ ਨਹੀਂ। ਸੋ ਗੁਰੂ ਘਰ ਦੀ ਵੀ ਕੋਈ ਮਰਿਆਦਾ ਹੁੰਦੀ ਆ। ਸੋ ਤਾਂ ਕਰਕੇ ਇਧਰੋਂ ਬਣਦਾ ਮੁਕੰਮਲ ਝਾਕਾ ਜਿਹੜਾ ਸਰੋਵਰ ਦਾ ਆਪਾਂ ਕਹੀਏ ਨਾ।
ਉਹ ਸਾਹਮਣੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੇ ਇਹ ਸਰੋਵਰ, ਤੇ ਆਪਾਂ ਇੱਧਰ ਜਾਣਾ, ਇੱਧਰੋਂ ਪਰਿਕਰਮਾ ਕਰਕੇ ਆਪਾਂ ਉੱਥੇ ਜਾਣਾ ਗੁਰਦੁਆਰਾ ਤੰਬੂ ਸਾਹਿਬ, ਤੇ ਮਾਈ ਭਾਗੋ ਦਾ ਗੁਰੂ ਘਰ ਆ ਜਿਹੜਾ, ਉਹ ਵੀ ਉਸ ਜਗ੍ਹਾ ਤੇ ਹੀ ਆ। ਮਾਈ ਭਾਗੋ ਜੀ ਇਸ ਜੰਗ ਦੇ ਵਿੱਚ ਸਖਤ ਜ਼ਖਮੀ ਹੋ ਗਏ ਸੀ ਤੇ ਬਤਾਵੇ ਬੇਦਾਵੇ ਦਾ ਇਤਿਹਾਸ ਸਾਨੂੰ ਸਾਰਿਆਂ ਨੂੰ ਪਤਾ। ਹੁਣ ਤਾਂ ਉਹਦੇ ਤੇ ਕਈ ਥਿਊਰੀਆਂ ਬਣ ਰਹੀਆਂ, ਕਈ ਕਹਿ ਰਹੇ ਆ ਕਿ ਬਦਾਵਾ ਨਹੀਂ ਸੀ ਦਿੱਤਾ, ਉਹ ਗੁਰੂ ਗੋਬਿੰਦ ਸਿੰਘ ਦੀ ਇੱਕ ਪਲੇ ਪਲਾਨ ਸੀਗਾ ਕਿ ਕੁਝ ਸਿੱਖਾਂ ਨੂੰ ਉਹਨੇ ਕਿਹਾ ਸੀ ਕਿ ਤੁਸੀਂ ਇੱਥੇ ਨਿਕਲ ਜਾਓ ਤੇ ਇੱਦਾਂ ਤੁਹਾਨੂੰ ਫੌਜ ਨੇ ਨਿਕਲਣ ਨਹੀਂ ਦੇਣਾ, ਤੁਸੀਂ ਬਾਹਰ ਜਾ ਕੇ ਚਿੱਠੀ ਦਿਖਾ ਦਿਓ ਵੀ ਅਸੀਂ ਗੁਰੂ ਦੇ ਸਿੱਖ ਨਹੀਂ, ਤੇ ਤੁਸੀਂ ਮਾਝੇ 'ਚ ਜਾ ਕੇ ਸਿੱਖ ਇਕੱਠੀ ਕਰੋ, ਕਿਉਂਕਿ ਹੁਣ ਮੁਗਲਾਂ ਨਾਲ ਇੱਕ ਵੱਡੀ ਜੰਗ ਲੜਨੀ ਪੈਣੀ ਹੈ। ਸੋ ਉਸ ਤੋਂ ਬਾਅਦ ਕੀ ਹੋਇਆ ਸੀ, ਤੇ ਜਿਹੜੇ ਉਹ ਸਿੱਖ ਸੀਗੇ ਚਾਲੀ, ਤੇ ਉਹ ਚਿੱਠੀ ਲੈ ਕੇ ਗੁਰੂ ਗੋਬਿੰਦ ਸਿੰਘ ਨੂੰ ਦੇ ਗਏ ਸੀ, ਤੇ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਸੋ ਉਹ ਬਦਾਵਾ ਜਦੋਂ ਲੈ ਕੇ ਉਹ ਪਿੰਡ ਪਹੁੰਚਦੇ ਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਵੀਰੇ ਹੈਗੀ ਹੈ ਸ਼੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ ਸਾਹਿਬ ਗੁਰਦੁਆਰਾ। ਇਹ ਹੈਗਾ ਵਰਲਡ ਦਾ ਸੈਕਿੰਡ ਸਭ ਤੋਂ ਲਾਰਜੈਸਟ ਸਰੋਵਰ, ਪੂਰੇ ਵਰਲਡ ਦਾ ਦੂਜੇ ਨੰਬਰ ਦਾ ਸਭ ਤੋਂ ਵੱਡਾ ਸਰੋਵਰ ਹੈ ਇਹ। ਤੇ ਜਦੋਂ ਬਦਾਵਾ ਦੇ ਕੇ ਉਹ ਮਾਝੇ 'ਚ ਪਹੁੰਚਦੇ ਆ ਤੇ ਮਾਈ ਭਾਗੋ ਜੀ ਉਹਨਾਂ ਨੂੰ ਲਾਹਨਤਾਂ ਪਾਉਂਦੀ ਆ ਕਿ ਚੂੜੀਆਂ ਪਾ ਕੇ ਤੁਸੀਂ ਜ਼ਨਾਨੀਆਂ ਬਣ ਜਾਓ, ਤੁਸੀਂ ਗੁਰੂ ਨੂੰ ਬਦਾਵਾ ਕਿਉਂ ਦੇ ਕੇ ਆਏ? ਤੇ ਫਿਰ ਉਹ ਮਾਝੇ 'ਚੋਂ ਕਾਫੀ ਵੱਡੀ ਗਿਣਤੀ 'ਚ ਸਿੱਖ ਸੰਗਤ ਇਕੱਠੀ ਕਰਦੇ ਆ ਤੇ ਮੱਲਣ ਪਿੰਡ ਪੈਂਦਾ ਮੁਕਤਸਰ ਜ਼ਿਲ੍ਹੇ 'ਚ, ਉਸ ਜਗ੍ਹਾ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਆ। ਤੇ ਉਸ ਤੋਂ ਬਾਅਦ ਇਹ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਤੇ ਸਭ ਤੋਂ ਆਖਰੀ ਜੰਗ ਲੜਦੇ ਆ। ਤੇ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਕਦੇ ਜ਼ਿੰਦਗੀ 'ਚ ਜੰਗ ਨਹੀਂ ਲੜੀ। ਇਹ ਗੁਰਦੁਆਰਾ ਸਾਹਿਬ ਆ। ਇਹ ਪ੍ਰੀਤੀ ਸ਼ਰਮਾ ਜੀ, ਇਹ ਹੈ ਸ਼੍ਰੀ ਮੁਕਤਸਰ ਸਾਹਿਬ। ਸਤਿ ਸ਼੍ਰੀ ਅਕਾਲ ਸਰੋਜ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੇਰੇ? ਆ ਦੇਖ ਮੈਂ ਅੱਜ ਟੁੱਟੀ ਗੰਢੀ ਸਾਹਿਬ ਬੈਠਾ, ਸਾਹਮਣੇ ਗੁਰਦੁਆਰਾ ਤੰਬੂ ਸਾਹਿਬ, ਉਹਦੇ ਨਾਲ ਆ ਨਿੱਕਾ ਜਿਹੜਾ ਗੁਰਦੁਆਰਾ ਮਾਈ ਭਾਗੋ ਜੀ, ਇਸ ਜਗ੍ਹਾ ਤੇ ਸਖਤ ਹੋ ਗਏ ਸੀ। ਤੇ ਇਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜਿੱਥੇ ਭਾਈ ਮਹਾਂ ਸਿੰਘ ਨੂੰ ਪਾ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਬਦਾਵਾ ਪਾੜਿਆ ਸੀ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਆਪਣੀਆਂ ਪੁੱਤਰਾਂ ਦੀਆਂ ਲਾਸ਼ਾਂ ਤੇ ਰੋਏ ਸੀ ਨਾ, ਰੋਏ ਨਹੀਂ ਸੀ ਨਾ, ਇਸ ਜਗ੍ਹਾ ਤੇ ਉਹਨਾਂ ਨੇ ਰੋ ਰੋ ਕੇ ਭਾਈ ਮਹਾਂ ਸਿੰਘ ਦਾ ਮੁੱਖ ਭਿਉਂਤਾ ਸੀ। ਹਾਂ, ਲਾਈਕ ਕਰ ਦਿਓ ਸਾਰੇ ਜਾਣੇ, ਬੇਨਤੀ ਆ, ਲਾਈਕ ਵੀ ਕਰ ਲਓ ਤੇ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਹ ਗੁਰਦੁਆਰਾ ਦਾ ਬੜਾ ਇਤਿਹਾਸਕ ਗੁਰਦੁਆਰਾ। ਵੈਸੇ ਵੀ ਜੇ ਮਾਲਵੇ ਦਾ ਇਹ ਖਿੱਤਾ ਦੇਖੀਏ ਨਾ ਆਪਾਂ, ਤੇ ਇਧਰਲੇ ਪਾਸੇ ਸਰਾਏ ਨਾਗਾ ਦਾ ਇਤਿਹਾਸ ਜ਼ਰੂਰ ਹੈਗਾ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਆਏ ਆ ਤੇ ਗੁਰੂ ਅੰਗਦ ਦੇਵ ਜੀ ਦਾ ਜਨਮ ਉੱਥੇ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਆਏ ਆ। ਤੇ ਉਹ ਆਪਣੇ ਪਿੰਡ ਤੋਂ, ਜਿੱਥੇ ਮੇਰਾ ਪਿੰਡ ਆ ਬਰੀ ਵਾਲਾ, ਉਹਦੇ ਤੋਂ ਦੋ ਕਿਲੋਮੀਟਰ ਆ। ਤੇ ਕੋਸ਼ਿਸ਼ ਰਹੂਗੀ ਕੱਲ੍ਹ ਪਰਸੋਂ ਤੱਕ ਜੇ ਮੈਂ ਉੱਧਰ ਗੇੜਾ ਲੱਗਿਆ ਤੇ ਮੈਂ ਉਹਦੀ ਵੀਡੀਓ ਬਣਾ ਕੇ ਸਾਂਝੀ ਕਰਾਂ ਸਾਰਿਆਂ ਨਾਲ, ਕਿਉਂਕਿ ਉੱਥੇ ਕਿਸੇ ਟਾਈਮ ਸਿਆਲਕੋਟ ਸ਼ਹਿਰ ਹੋਇਆ ਕਰਦਾ ਸੀ ਜਿੱਥੇ ਪੂਰਨ ਭਗਤ ਦਾ ਜਨਮ ਹੋਇਆ ਸੀ। ਤੇ ਜਿੰਨੇ ਵੀ ਇਸ ਮਾਲਵੇ 'ਚ ਗੁਰਦੁਆਰੇ ਆ, ਸਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਲੇਟਡ ਆ। ਗੁਰੂ ਗੋਬਿੰਦ ਸਿੰਘ ਜੀ ਮਾਲਵੇ 'ਚ ਬਹੁਤ ਵਿਚਰੇ ਆ। ਚਮਕੌਰ ਦੀ ਗੜ੍ਹੀ ਤੋਂ ਬਾਅਦ ਇਸ ਪਾਸੇ ਵੱਲ ਨੂੰ ਆ ਗਏ ਸੀ। ਸੋ ਇਹ ਗੁਰਦੁਆਰਾ ਇਹ ਹੈਗਾ ਸਰੋਜ ਮੁਕਤਸਰ ਗੁਰਦੁਆਰਾ ਗੁਰ ਹਾਂਜੀ ਸਿਆਲਕੋਟ, ਤੁਸੀਂ ਪਾਕਿਸਤਾਨ ਵਾਲੇ ਸਿਆਲਕੋਟ ਤੋਂ, ਬਟ ਜਿੱਥੇ ਪੂਰਨ ਭਗਤ ਦਾ ਜਨਮ ਹੋਇਆ ਸੀ ਨਾ, ਉਹ ਸਿਆਲਕੋਟ ਮੁਕਤਸਰ ਦੇ ਵਿੱਚ ਹੁੰਦਾ ਸੀ ਉਸ ਟਾਈਮ, ਤੇ ਉਹਦਾ ਨਾਂ ਸੀਗਾ ਸਰਾਏ ਨਾਗਾ। ਹੁਣ ਉੱਥੇ ਨਹੀਂ, ਹੁਣ ਉਹਦਾ ਨਾਂ ਸਰਾਏ ਨਾਗਾ। ਪਹਿਲਾਂ ਉੱਥੇ ਸਿਆਲਕੋਟ ਸ਼ਹਿਰ ਸੀ, ਉੱਥੇ ਤਬਾਹ ਹੋਇਆ ਸੀ ਰਾਜੇ ਸਲਵਾਨ ਦਾ। ਹਲੇ ਵੀ ਉਹ ਸਾਰੀਆਂ ਨਿਸ਼ਾਨੀਆਂ, ਉਹ ਚੀਜ਼ਾਂ ਉੱਥੇ ਮੌਜੂਦ ਆ ਤੇ ਪਿੰਡ ਦੀ ਬਣਤਰ ਵੀ ਉਸੇ ਹਿਸਾਬ ਨਾਲ ਆ। ਤੇ ਉੱਥੇ ਇਤਿਹਾਸ ਵੀ ਮਿਲਦਾ, ਕਿਉਂਕਿ ਜਿਹੜੇ ਖੂਹ ਦੇ ਵਿੱਚ ਪੂਰਨ ਭਗਤ ਨੂੰ ਸਿੱਟਿਆ ਗਿਆ ਸੀ ਤੇ ਉਹ ਭੁੱਟੀ ਵਾਲੇ ਸੀਗਾ, ਉਹ ਆਪਣਾ ਸਰਾਏ ਨਾਗਾ ਤੋਂ ਥੋੜ੍ਹੀ ਦੂਰ ਪਿੰਡ ਹੈ। ਪਰ ਇਸ ਟਾਈਮ ਮੈਂ ਸ਼੍ਰੀ ਮੁਕਤਸਰ ਸਾਹਿਬ ਖੜ੍ਹਾ। ਇੱਥੋਂ ਜਿਹੜਾ ਸਰੋਵਰ ਆ, ਸਰੋਵਰ ਦੀ ਨੁੱਕਰ ਕਹਿ ਲਓ, ਕੰਨੀ ਕਹਿ ਲਓ, ਯਾਨੀ ਕਿ ਇੱਥੋਂ ਆਪਾਂ ਪੂਰਾ ਝਾਕਾ ਲਈਏ ਸਰੋਵਰ ਦਾ, ਇਹ ਇਹ ਇੱਦਾਂ ਘੁੰਮ ਕੇ ਉਹ ਸਾਹਮਣੇ ਜਿੱਧਰੋਂ ਆਪਾਂ ਆਏ ਆ ਗੁਰਦੁਆਰਾ ਟੁੱਟੀ ਸਾਹਿਬ, ਤੇ ਇੱਧਰ ਗੁਰਦੁਆਰਾ ਤੰਬੂ ਸਾਹਿਬ ਆ। ਤੇ ਗੁਰਦੁਆਰਾ ਤੰਬੂ ਸਾਹਿਬ ਉਹ ਆ ਜਿੱਥੇ ਚੁਪਹਿਰਾ ਸਾਹਿਬ ਲੱਗਦਾ, ਜਿੱਦਾਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਲੱਗਦਾ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ ਦੇ ਬਿਲਕੁਲ ਨੇੜੇ, ਤੇ ਉੱਦਾਂ ਹੀ ਇਸ ਜਗ੍ਹਾ 'ਤੇ ਵੀ ਚੁਪਹਿਰਾ ਸਾਹਿਬ ਲੱਗਦਾ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਇੱਥੇ ਆਉਂਦੀ ਆ। ਅਸਲ ਦੇ ਵਿੱਚ ਇਹ ਗੁਰੂ ਦੀਆਂ ਕਿਰਪਾਂ ਹੀ ਹੁੰਦੀਆਂ। ਐਤਵਾਰ ਵਾਲੇ ਦਿਨ ਵੱਡੇ ਵੱਡੇ ਈਸਾਈਆਂ ਦੇ ਦੀਵਾਨ ਲੱਗਦੇ ਸੀਗੇ, ਯਾਨੀ ਕਿ ਸਤਸੰਗ ਹੁੰਦਾ ਸੀ ਉਹਨਾਂ ਦਾ, ਤੇ ਵੱਡੀ ਗਿਣਤੀ 'ਚ ਲੋਕ ਉੱਥੇ ਜਾਂਦੇ ਸੀ। ਤੇ ਗੁਰੂ ਦੀ ਕੈਸੀ ਖੇਡ ਵਾਪਰੀ ਕਿ ਐਤਵਾਰ ਨੂੰ ਚੁਪਹਿਰਾ ਸਾਹਿਬ ਲੱਗਣ ਲੱਗ ਗਿਆ ਤੇ ਇੱਥੇ ਜਿਹੜੀ ਸੰਗਤ ਆ ਉਦੋਂ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਆ। ਚਲੋ ਆਪਾਂ ਕਿਸੇ ਦਾ ਵਿਰੋਧ ਤਾਂ ਨਹੀਂ ਕਰਦੇ। ਅੱਛਾ ਹੁਣ ਇਹ ਹਾਂ, ਸੋ ਇਹ ਗੁਰਦੁਆਰਾ ਸਾਹਿਬ ਆ। ਹੁਣ ਆਪਾਂ ਸਿੱਧਾ ਤੰਬੂ ਸਾਹਿਬ ਜਾਣਾ ਚੁਪਹਿਰਾ ਸਾਹਿਬ ਤੇ। ਬਾਰਾਂ ਵਜੇ ਚੁਪਹਿਰਾ ਸਾਹਿਬ ਸਟਾਰਟ ਹੁੰਦਾ ਤੇ ਕੁਛ ਟਾਈਮ ਸੀਗਾ ਮੇਰੇ ਕੋਲੇ ਤੇ ਮੈਨੂੰ ਤੁਹਾਨੂੰ ਇਸ ਗੁਰੂ ਘਰ ਦੇ ਦਰਸ਼ਨ ਕਰਵਾ ਦਿਆਂ। ਤੇ ਇਤਿਹਾਸ ਮੈਂ ਦੱਸ ਹੀ ਦਿੱਤਾ ਕਿ ਇਹ ਉਹ ਜਗ੍ਹਾ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਹਾਂ ਸਿੰਘ ਦੀ ਜੇਲ੍ਹ ਦੇ ਵਿੱਚੋਂ ਕੱਢ ਕੇ ਉਹ ਚਿੱਠੀ ਪਾੜੀ ਸੀ, ਉਹ ਬਦਾਵਾ ਪਾੜਿਆ ਸੀ, ਜਿਹੜਾ ਉਹ ਅਨੰਦਪੁਰ ਦੇ ਕਿਲ੍ਹੇ 'ਚ ਲਿਖ ਕੇ ਦੇ ਕੇ ਆਏ ਸੀ ਕਿ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ, ਕਿਉਂਕਿ ਅਨੰਦਪੁਰ ਦੇ ਕਿਲ੍ਹੇ ਨੂੰ ਅੱਠ ਨੌ ਮਹੀਨੇ ਦਾ ਜਿਹੜਾ ਘੇਰਾ ਉਹ ਪਿਆ ਹੋਇਆ ਸੀਗਾ। ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਆ। ਫੇਰ ਵਾਰ-ਵਾਰ ਉਹੀ ਜ਼ਿਕਰ ਆਉਂਦਾ ਗੁਰਦੁਆਰਾ ਤੰਬੂ ਸਾਹਿਬ ਤੇ ਗੁਰਦੁਆਰਾ ਮਾਈ ਭਾਗੋ ਜੀ। ਮਾਈ ਭਾਗੋ ਜੀ ਇਸ ਜੰਗ ਦੇ ਵਿੱਚ ਬਹੁਤ ਜ਼ਿਆਦਾ ਸਖਤ ਜ਼ਖਮੀ ਹੋ ਗਏ ਸੀਗੇ ਤੇ ਇਸ ਜਗ੍ਹਾ ਤੇ ਜ਼ਖਮੀ ਹੋਏ ਸੀ ਉਹ, ਜਿੱਥੇ ਮੇਰਾ ਹੱਥ ਦਾ ਇਸ਼ਾਰਾ, ਉਹ ਜਿਹੜਾ ਛੋਟਾ ਨਾਲ ਵਾਲਾ ਨਿੱਕਾ, ਉਹ ਮਾਈ ਭਾਗੋ ਦਾ। ਲਾਹੌਰ ਵਿੱਚ ਗੁਰਦੁਆਰੇ ਦਾ, ਲਾਹੌਰ ਦੇ ਵਿੱਚ ਵੀਰੇ ਕਾਫੀ ਗੁਰਦੁਆਰੇ ਆ। ਉਹ ਗੁਰਦੁਆਰਾ ਲਾਹੌਰ ਦੇ ਵਿੱਚ ਹੈਗਾ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ, ਉਹ ਗੁਰਦੁਆਰਾ ਲਾਹੌਰ ਦੇ ਵਿੱਚ ਆ। ਇੱਕ ਭਾਈ ਤਾਰੂ ਸਿੰਘ ਦੀ ਸ਼ਹੀਦੀ ਲਾਹੌਰ ਦੇ ਵਿੱਚ ਹੋਈ ਸੀ, ਉਹ ਵੀ ਗੁਰਦੁਆਰਾ ਲਾਹੌਰ ਦੇ ਵਿੱਚ ਆ। ਇਤਿਹਾਸਕ ਗੁਰਦੁਆਰੇ। ਨਕਾਸ ਚੌਕ ਦੇ ਵਿੱਚ ਸਿੱਖਾਂ ਦੀਆਂ ਬਹੁਤ ਸ਼ਹੀਦੀਆਂ ਹੋਈਆਂ ਲਾਹੌਰ ਦੇ ਵਿੱਚ। ਨਕਾਸ ਚੌਕ ਤਾਂ ਭਰਿਆ ਹੀ ਸਿੱਖਾਂ ਦੀਆਂ ਸ਼ਹੀਦੀਆਂ ਨਾਲ ਪਿਆ। ਮੀਰ ਮੰਨੂ ਨੇ ਚੱਕੀਆਂ ਵੀ ਪਸਾਈਆਂ ਉਸ ਜਗ੍ਹਾ ਤੇ ਆ ਸਿੱਖਾਂ ਦੇ ਕੋਲੋਂ, ਸਿੱਖਾਂ ਬੀਬੀਆਂ ਦੇ ਕੋਲੋਂ, ਉਹਨਾਂ ਦੇ ਬੱਚਿਆਂ ਦੇ ਜਿਹੜੇ ਟੋਟੇ ਆ ਉਹਨਾਂ ਦੇ ਝੋਲੀਆਂ ਦੇ ਵਿੱਚ ਪਾ ਕੇ। ਸੋ ਲਾਹੌਰ ਦੇ ਵਿੱਚ ਬੜੇ ਇਤਿਹਾਸਕ ਗੁਰਦੁਆਰੇ ਸੀ, ਪਰ ਬਹੁਤ ਗੁਰਦੁਆਰਿਆਂ ਤੇ ਹੁਣ ਕਬਜ਼ੇ ਹੋ ਚੁੱਕੇ ਆ, ਉੱਥੇ ਢਾਹ ਦਿੱਤੇ ਗਏ ਆ। ਇਹ ਸਾਰਾ ਸਰੋਵਰ। ਨਹੀਂ, ਕੰਗ ਸ਼ਾਇਦ ਹੀ ਆਇਆ ਹੋਵੇ ਇੱਧਰ ਮੁਕਤਸਰ ਵਾਲੇ ਪਾਸੇ। ਉਹ ਉੱਥੇ ਮੇਰੀ ਮਾਤਾ ਖੜੀ, ਮੈਨੂੰ ਵੇਖ ਉਡੀਕੀ ਜਾਂਦੀ, ਉਹਨੇ ਕਹਿਣਾ ਪਤਾ ਨਹੀਂ ਕਿੱਥੇ ਰਹਿ ਗਿਆ। ਅੱਛਾ, ਕੰਗ ਦੋ ਵਾਰ ਆਇਆ ਇੱਥੇ, ਵਾਹ ਕਿਆ ਬਾਤ ਆ ਯਾਰ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕਿ ਸ਼ਾਇਦ ਹੀ ਆਇਆ ਮੈਂ ਤਾਂ ਮੁਕਤਸਰ ਵਾਲੀ ਸਾਈਡ ਤੇ। ਮੈਂ ਮਤਲਬ ਪੰਜਾਬ ਦਾ ਕੋਈ ਗੁਰਦੁਆਰਾ ਛੱਡਿਆ ਨਹੀਂ ਹੋਣਾ ਇਤਿਹਾਸਕ। ਤੁਹਾਡੇ ਵਾਲੀ ਸਾਈਡ ਵੀ ਸਾਰੇ ਖਡੂਰ ਸਾਹਿਬ, ਤਰਨਤਾਰਨ ਸਾਹਿਬ, ਬਾਬਾ ਬੁੱਢਾ ਸਾਹਿਬ, ਗੋਇੰਦਵਾਲ ਸਾਹਿਬ, ਸੁਲਤਾਨਪੁਰ ਲੋਧੀ ਸਾਹਿਬ, ਸਭ ਜਗ੍ਹਾ। ਅੰਮ੍ਰਿਤਸਰ ਕੰਗ ਨਹੀਂ, ਅੰਮ੍ਰਿਤਸਰ ਦੂਰ ਹੈ ਇਹਨਾਂ ਤੋਂ, ਇਹਨਾਂ ਦੇ ਨੇੜੇ ਹੈਗਾ ਖਡੂਰ ਸਾਹਿਬ। ਮੈਂ ਜਾ ਕੇ ਆਇਆ ਕੰਗ ਦੇ ਘਰੇ ਜਦੋਂ ਮੈਂ ਸਾਈਕਲ ਤੇ ਪੰਜਾਬ ਦਾ ਟੂਰ ਕੀਤਾ ਸੀ। ਅੱਛਾ, ਕੰਗ ਤੇਰੇ ਨਾਨਕੇ ਅਬੋਹਰ ਆ, ਕਿਆ ਬਾਤ ਆ, ਤੂੰ ਤਾਂ ਗਵੰਡੀ ਹੋਇਆ ਫਿਰ ਸਾਡਾ ਨਾਨਕੇ ਵਾਲੇ ਪਾਸਿਓਂ। ਸੋ ਇੱਥੇ ਛਬੀਲ ਚੱਲ ਰਹੀ ਆ ਠੰਡੇ ਪਾਣੀ ਦੀ। ਹੁਣ ਆਪਾਂ ਕੇਰਾਂ ਪਾਣੀ ਪੀ ਲਈਏ ਤੇ ਮੁੜ ਕੇ ਪਾਣੀ ਪੀਣ ਦਾ ਟਾਈਮ ਨਹੀਂ ਲੱਗਦਾ। ਥੋੜ੍ਹੇ ਚਿਰ ਬਾਅਦ ਇੱਥੇ ਮਿੱਠੇ ਪਾਣੀ ਦੀ ਛਬੀਲ ਚੱਲਣੀ ਆ। ਤੇ ਇੱਕ ਤੁਹਾਨੂੰ ਮੈਂ ਖਾਸ ਚੀਜ਼ ਦਿਖਾ ਕੇ ਲਿਆਉਣਾ ਛਬੀਲ ਤੋਂ ਪਹਿਲਾਂ। ਇਹ ਇਹ ਜਿਹੜਾ ਗੇਟ ਸੀ ਨਾ ਪੰਜ, ਇੱਥੇ ਸਾਡੀ ਡਿਊਟੀ ਲੱਗਦੀ ਹੁੰਦੀ ਸੀ ਹਰ ਸਾਲ ਮਾਘੀ ਦੇ ਮੇਲੇ ਤੇ ਜੋੜੇ ਜਮ੍ਹਾਂ ਕਰਨ ਦੀ। ਸਾਡੀ ਡਿਊਟੀ ਇਸ ਕਮਰੇ ਦੇ ਵਿੱਚ ਅਸੀਂ ਜੋੜੇ ਜਮ੍ਹਾਂ ਕਰਦੇ ਰਹੇ ਹਾਂ ਮਾਘੀ ਦੇ ਮੇਲੇ ਤੇ ਉਦੋਂ। ਅੱਜ ਤੋਂ ਤਕਰੀਬਨ ਕਿੰਨੇ ਸਾਲ, ਵੀਹ ਵੀਹ ਸਾਲ ਪਹਿਲਾਂ ਦੀ ਗੱਲ ਆ ਅੱਜ ਤੋਂ। ਸੋ ਹੁਣ ਮੈਂ ਪਾਣੀ ਪੀ ਲਾਂ ਤੇ ਪਾਣੀ ਪੀ ਕੇ ਆਪਾਂ ਗੱਲਬਾਤ ਕਰਦੇ ਹਾਂ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ।
ਮੈਨੂੰ ਪਤਾ ਸੀ ਤੇਰਾ ਹੀ ਹੋਊਗਾ, ਤੂੰ ਬਹਿ ਜਾਣਾ ਸੀ ਅੰਦਰ। ਨਹੀਂ, ਮੈਨੂੰ ਪਤਾ ਸੀ।
ਵੇਲ ਲੈ ਦੁਖਿਆਰੇ, ਵੇਲ ਲੈ ਦੁਖਿਆਰੇ।
ਹਾਂ, ਮੈਂ ਉਹ ਮੋਬਾਈਲ YouTube ਤੇ ਸੀ। ਬਹਿ ਜਾ ਅੰਦਰ ਜਾ ਕੇ ਆ ਜਾ। ਹਾਂ, ਇੱਥੇ ਇੱਕ ਹੋਰ ਚੀਜ਼ ਵੀ ਆ ਸੱਚ ਤੁਹਾਨੂੰ ਮੈਂ ਖਾਸ ਦੱਸਦਾ, ਜਿਹਨੂੰ ਲੋਕਾਂ ਨੇ ਚੁਰਾਸੀ ਨਾਲ ਜੋੜਿਆ ਹੋਇਆ। ਆਹਾ, ਇੱਥੋਂ ਨਾ ਬੰਦਾ ਐਂਟਰ ਕਰ ਜਾਂਦਾ, ਇਹ ਚੱਕਰ ਵਿਊ 'ਚ ਫਸਿਆ ਰਹਿੰਦਾ ਅੱਧਾ ਪੌਣਾ ਘੰਟਾ ਸਾਰੇ 'ਚ, ਤੇ ਜਿਹੜਾ ਬਾਹਰ ਨਿਕਲ ਗਿਆ ਵਾਪਸ ਉਹਦੀ ਕਹਿੰਦੇ ਚੁਰਾਸੀ ਕੱਟੀ ਜਾਂਦੀ ਹੈ। ਵੈਸੇ ਉਹ ਲੱਡੂ ਵਾਲਾ ਹਿਸਾਬ ਜਿਹਾ ਬਣਾਇਆ, ਜਿਵੇਂ ਨੜਿਨਵੇਂ ਤੇ ਜਾ ਕੇ ਸੱਪ ਲੜ ਜਾਂਦਾ, ਸਣੀ ਕਿ ਵਾਹਵਾ ਆਹ ਸਾਰਾ ਚੱਕਰ ਜਿਹਾ ਬਣਿਆ ਹੋਇਆ ਗੇੜੇ ਕੱਢਣ ਨੂੰ।
ਲੈ ਦੁਖਿਆ
ਸੋ ਇੱਥੇ ਚੁਪਹਿਰਾ ਸਾਹਿਬ ਦੀ ਜਿਹੜੀ ਤਿਆਰੀ ਆ ਉਹ ਹੋ ਚੁੱਕੀ ਆ
ਗੁਰ ਪੂਰਾ ਨਿਰਵੈਰ ਹੈ, ਦੋਖੀ ਬੇਮੁਖ ਤਾਰੇ।
ਤੇ ਸੰਗਤ ਚੁਪਹਿਰਾ ਸਾਹਿਬ ਇੱਥੇ।
ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ।
ਇਹ ਗੁਰਦੁਆਰਾ ਤੰਬੂ ਸਾਹਿਬ ਆ, ਉਹ ਗੁਰਦੁਆਰਾ ਮਾਤਾ ਭਾਗ ਕੌਰ ਦਾ।
ਬੇਮੁਖ ਤਾਰੇ, ਬੇਮੁਖ ਤਾਰੇ, ਬੇਮੁਖ ਤਾਰੇ, ਬੇਮੁਖ ਤਾਰੇ, ਬੇਮੁਖ ਤਾਰੇ, ਬੇਮੁਖ ਤਾਰੇ। ਸਤਿਗੁਰ ਪੂਰਾ ਵੈਦ ਹੈ, ਸਤਿਗੁਰ ਪੂਰਾ ਵੈਦ ਹੈ। ਪੰਜੇ ਰੋਗ ਅਸਾਧ ਨਿਵਾਰੇ, ਪੰਜੇ ਰੋਗ ਅਸਾਧ ਨਿਵਾਰੇ, ਪੰਜੇ। ਵਾਹਿਗੁਰੂ ਵਾਹਿਗੁਰੂ। ਪੰਜੇ ਰੋਗ ਅਸਾਧ ਨਿਵਾਰੇ, ਪੰਜੇ ਰੋਗ ਅਸਾਧ ਨਿਵਾਰੇ। ਸਤਿਗੁਰ ਪੂਰਾ ਵੈਦ ਹੈ, ਸਤਿਗੁਰ ਪੂਰਾ ਵੈਦ ਹੈ, ਪੂਰਾ ਵੈਦ ਹੈ, ਪੂਰਾ ਵੈਦ ਹੈ, ਪੂਰਾ ਵੈਦ ਹੈ।
ਹਾਂ, ਤਿਆਰੀ ਜਿਹੜੀ ਚੁਪਹਿਰਾ ਸਾਹਿਬ ਦੀ। ਸੋ ਆਪਾਂ ਹੁਣ ਬੈਠਾਂਗੇ
ਨਿਰਭਉ ਸਦਾ, ਜਨਮ ਮਰਨ ਜਮ ਗਹਿ ਉਤਾਰੇ।
ਤੇ ਇਧਰੋਂ ਆਪਾਂ ਆਏ ਆ ਤੇ ਸੰਗਤ ਕਾਫੀ ਜਿਹੜੀ ਬੈਠੀ ਹੋਈ ਹੈ। ਕਿਹੜਾ ਬਾਬਾ ਅਜਾਪਾਲ ਸਿੰਘ ਦਾ?
ਗੁਰ ਪੂਰਾ ਨਿਰਭਉ ਸਦਾ, ਜਨਮ ਮਰਨ ਜਮ ਗਹਿ ਉਤਾਰੇ, ਜਨਮ ਮਰਨ ਜਮ ਗਹਿ ਉਤਾਰੇ, ਜਨਮ ਮਰਨ ਜਮ ਗਹਿ ਉਤਾਰੇ।
ਅੱਛਾ, ਕਿਤੇ ਨਾਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਰਮੀ ਬਹੁਤ ਅੱਜ, ਪੱਖੇ ਨਹੀਂ ਚਲਾਏ ਵਾਲੇ ਬਾਬਿਆਂ ਨੇ। ਉਹ ਪਿੱਛੇ ਪੱਖਾ ਚੱਲੀ ਜਾਂਦਾ ਉੱਤੇ। ਅੱਛਾ, ਨਾਭਾ ਤਿੰਨ ਕਿਲੋਮੀਟਰ ਆ, ਕਿਆ ਬਾਤਾਂ ਨੇ। ਮੈਂ ਕਿਹਾ ਤੂੰ ਨਾਭੇ ਦੀ ਖਾਸ ਹੀ ਆ ਕਿਤੇ।
ਜਨਮ ਜਨਮ ਕੇ
ਇੱਧਰ ਆਪਾਂ ਮਾਈ ਭਾਗੋ ਦੇ ਗੁਰਦੁਆਰੇ ਵੀ ਮੱਥਾ ਟੇਕ ਕੇ ਆਈਏ। ਸੱਚ ਗਿਆ ਸੀਗਾ, ਉਧਰ ਦੀ ਘੁੰਮ ਕੇ ਆਉਣਾ ਪੈਣਾ।
ਤੂੰ ਕਾ ਮਨ ਸਾਧਾਰੈ, ਜਨਮ ਕੇ ਦੁਖ
ਇਹਦੀ ਗੱਲ ਕਰਦਾ ਸੀ ਮੈਂ,
ਤੂੰ ਕਾ
ਇਹ ਵਾਲਾ
ਤੂੰ ਕਾ ਮਨ ਸਾਧਾਰੈ, ਤੂੰ ਕਾ ਮਨ ਸਾਧਾਰੈ।
ਇਸ ਜਗ੍ਹਾ ਤੇ ਸੱਟ ਜ਼ਖਮੀ ਹੋਏ ਸੀ ਮਾਈ ਭਾਗੋ ਜੀ।
ਭੇਟਤ ਹੋਤ ਨਿਹਾਲਾ, ਹਰ ਵਿਚਾਰੈ। ਹਰ ਕਾ ਨਾਮ ਵਿਚਾਰੈ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ,
ਨਾਭਾ, ਹਾਂ ਨਾਭਾ ਰਿਆਸਤ ਸੀਗੀ। ਤੁਸੀਂ ਉੱਨੀ ਸੌ ਸਤਵੰਜਾ 'ਚ ਪੰਜਾਬ 'ਚ ਆਏ ਆ। ਉੱਨੀ ਸੌ ਸਤਵੰਜਾ 'ਚੋਂ ਪਹਿਲਾਂ ਤੁਸੀਂ ਪੰਜਾਬ 'ਚ ਨਹੀਂ ਸੀ ਭਾਈ। ਨਾਭੇ ਵਾਲੇ ਵੀ ਪੰਜਾਬ 'ਚ ਨਹੀਂ ਸੀ, ਪਟਿਆਲੇ ਵਾਲੇ ਵੀ ਉੱਨੀ ਸੌ ਸਤਵੰਜਾ ਤੋਂ ਪਹਿਲਾਂ ਪੰਜਾਬ 'ਚ ਨਹੀਂ ਸੀ, ਤੇ ਅਸੀਂ ਅਸੀਂ ਵੀ ਪੰਜਾਬ 'ਚ ਹੈ ਨਹੀਂ ਸੀ, ਅਸੀਂ ਪੈਪਸੂ ਦੇ ਵਿੱਚ ਸੀ। ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੇ ਤਿੰਨ ਟੋਟੇ ਹੋਏ ਸੀ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਤੇ ਤੀਜਾ ਟੋਟਾ ਸੀ ਪੈਪਸੂ। ਪੈਪਸੂ ਦਾ ਪੂਰੀ ਫੁੱਲ ਫਾਰਮ ਸੀ Patiala and East Punjab State Union, P E P S U, Patiala East Punjab ਤੇ ਸਟੇਟ you ਤੇ ਯੂਨੀਅਨ। ਸੋ ਇਹ ਜਾਣਕਾਰੀ ਤੁਹਾਨੂੰ ਮੈਂ ਦੇ ਦਿਆਂ ਕਿ ਅਸੀਂ ਉੱਨੀ ਸੌ ਸਤਵੰਜਾ 'ਚ ਪੰਜਾਬ 'ਚ ਆਏ ਹਾਂ, ਉੱਨੀ ਸੌ ਸਤਵੰਜਾ 'ਚੋਂ ਪਹਿਲਾਂ ਅਸੀਂ ਪੰਜਾਬ 'ਚ ਨਹੀਂ ਸੀ। ਯੈਸ, ਕਿਉਂਕਿ ਇਹ ਰਿਆਸਤਾਂ ਸੀ ਨਾ, ਪੈਪਸੂ ਦੇ ਵਿੱਚ ਸੀ, ਪੰਜਾਬ 'ਚ ਨਹੀਂ ਸੀ, ਤਾਂ ਕਰਕੇ।
ਸਤਿਗੁਰ ਪੁਰਖ ਸੁਜਾਨ ਹੈ।
ਇਹਦੇ ਵਿੱਚ ਸੱਤ ਰਿਆਸਤਾਂ ਸੀਗੀਆਂ, ਕਪੂਰਥਲਾ, ਨਾਭਾ, ਪਟਿਆਲਾ, ਜੀਂਦ, ਇੱਕ ਸੀਗੀ ਉਹ ਇਸ ਟਾਈਮ ਉਹ ਹਰਿਆਣੇ 'ਚ ਆ ਉਹ ਵੀ। ਤੇ ਇਹ ਜਿਹੜੇ ਪੈਪਸੂ ਸੀ ਅਲੱਗ ਸੀਗਾ, ਇਹਨਾਂ ਦਾ ਮੁੱਖ ਮੰਤਰੀ ਵੀ ਅਲੱਗ ਰਿਹਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਸਤਵੰਜਾ ਤੱਕ। ਸਤਵੰਜਾ ਇੱਕ ਨਵੰਬਰ ਉੱਨੀ ਸੌ ਸਤਵੰਜਾ ਨੂੰ ਪੰਜਾਬ 'ਚ ਸ਼ਾਮਲ ਹੋ ਗਿਆ ਸੀ ਜਿਹੜਾ ਪੈਪਸੂ ਸੀ, ਤੇ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਹਰਿਆਣਾ ਬਾਹਰ ਕੱਢਤਾ ਸੀ ਇਹਨਾਂ ਨੇ। ਤੇ ਉੱਨੀ ਸੌ ਸਤੱਤਰ ਜੇ 'ਚ ਆ ਕੇ ਮੈਨੂੰ ਲੱਗਦਾ ਹਿਮਾਚਲ ਵੀ ਬਾਹਰ ਕੱਢਤਾ ਸੀ ਮੁੜ ਕੇ। ਪਤਾ ਨਹੀਂ ਹਿਮਾਚਲ ਪਹਿਲਾਂ ਕੱਢਿਆ, ਕੁਛ ਇੱਦਾਂ ਜਿਹਾ ਸੀ, ਅੱਗੇ ਪਿੱਛੇ ਜੇ ਸੀ ਇਹਨਾਂ ਦਾ ਕੰਮ। ਨਹੀਂ ਤਾਂ ਸ਼ਿਮਲਾ ਪੰਜਾਬ ਦੀ ਰਾਜਧਾਨੀ ਹੁੰਦਾ ਸੀ ਪਹਿਲਾਂ ਚੰਡੀਗੜ੍ਹ ਤੋਂ।
ਸਤਿਗੁਰ ਆਖੂ
ਅੱਛਾ, ਕੰਗ ਨੂੰ ਕੰਗ ਨੂੰ ਤਾਂ ਜਾਣਕਾਰੀ ਹੋਣੀ ਆ, ਕੰਗ ਫਿਰ ਕੰਗ ਜੋ ਹੋਇਆ।
ਸਤਿਗੁਰ ਆਖੂ
ਸੋ ਸਾਹਮਣੇ ਸੰਗਤ ਗੱਦਿਆਂ ਤੇ ਬੈਠਣੀ ਸ਼ੁਰੂ ਹੋ ਗਈ। ਇੱਥੇ ਚੁਪਹਿਰਾ ਸਾਹਿਬ ਲੱਗਣਾ ਬਾਰਾਂ ਵਜੇ।
ਅੰਦਰੇ ਉਧਾਰੇ ਮਹਾਪਤ
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਚੌਵੀ ਪੱਚੀ ਮਿੰਟ ਆਪਾਂ ਇਸ ਗੁਰੂ ਘਰ ਦੇ ਇਤਿਹਾਸ ਦੱਸਣ ਤੇ, ਵੀਡੀਓ ਦਿਖਾਉਣ ਤੇ ਲਾਇਆ, ਤੇ ਹੁਣ ਆਪਾਂ ਬੈਠ ਕੇ ਸੰਗਤ ਦਾ ਜਿਹੜਾ ਆਨੰਦ ਆ ਉਹ ਮਾਣਦੇ ਆ। ਹਾਂ, ਅਨੰਦਪੁਰ ਸਾਹਿਬ ਵਾਲੇ ਦੇਖੇ ਆ ਸਾਰੇ ਮੈਂ। ਉੱਥੇ ਨਹੀਂ ਗਿਆ ਕੱਲਾ ਜਿਹੜਾ ਗੁਰਦੁਆਰਾ ਹੈਗਾ ਭਿਭੋਰ ਸਾਹਿਬ, ਭਿਭੋਰ ਸਾਹਿਬ ਨਹੀਂ ਗਿਆ, ਬਾਕੀ ਸਾਰੇ ਗਿਆ। ਗੁਰੂ ਕਾ ਲਾਹੌਰ ਵੀ ਗਿਆ, ਤੇ ਜਿਹੜੇ ਅਨੰਦਪੁਰ ਦੇ ਵਿੱਚ ਲੋਕਲ ਆ ਉੱਥੇ ਵੀ ਗਿਆ, ਕੀਰਤਪੁਰ ਸਾਹਿਬ ਵੀ ਗਿਆ, ਬਾਬਾ ਬੁੱਢਨ ਸ਼ਾਹ ਦੇ ਵੀ ਨਹੀਂ ਗਿਆ, ਹਾਂ ਉੱਥੇ ਵੀ ਨਹੀਂ ਗਿਆ। ਪਰਿਵਾਰ ਵਿਛੋੜਾ ਵੀ ਗਿਆ, ਭੱਠਾ ਸਾਹਿਬ ਗੁਰਦੁਆਰੇ ਵੀ ਗਿਆ, ਚਮਕੌਰ ਦੀ ਗੜੀ 'ਚ ਵੀ ਗਿਆ, ਮਾਛੀਵਾੜੇ ਵੀ ਗਿਆ, ਆਲਮਗੀਰ ਸਾਹਿਬ ਵੀ ਗਿਆ। ਸ਼ੀਸ਼ ਮਹਿਲ ਇਹ ਕਿੱਥੇ ਆ? ਨਹੀਂ ਤਾਂ ਜਿਹੜੇ ਅਨੰਦਪੁਰ ਦੇ ਵਿੱਚ ਲੋਕਲ ਹੈਗੇ, ਤਖਤ ਕੇਸਗੜ੍ਹ, ਭਾਈ ਕਨ੍ਹਈਆ ਜੀ ਤੇ ਆਪਣਾ ਅਨੰਦਪੁਰ ਦਾ ਕਿਲ੍ਹਾ, ਉਹ ਸਾਰੇ ਦੇਖੇ ਆ ਮੈਂ। ਮਾਂ ਵੀ ਆ ਗਈ। ਵਾਹਿਗੁਰੂ ਵਾਹਿਗੁਰੂ। ਮਾਤਾ ਤੂੰ ਲੇਟ ਹੋ ਗਈ, ਤੈਨੂੰ ਚੱਲ ਮੈਂ ਦਿਖਾ ਹੀ ਦਿੰਦਾ, ਮਾਤਾ ਰੁਕੀ ਨਹੀਂ, ਤੈਨੂੰ ਮੈਂ ਗੁਰਦੁਆਰੇ ਦੇ ਦਰਸ਼ਨ ਕਰਾਉਣਾ ਥੱਲੇ ਜਾ ਕੇ, ਤੂੰ ਕਹੇਂਗੇ ਕਿਆ ਬਾਤਾਂ ਨੇ, ਕੁੱਤਾ ਵਧੀਆ ਚੀਜ਼ ਦਿਖਾਈ ਆ। ਮੈਂ ਉਹ ਨਾ ਥੋੜਾ ਥੱਲੇ ਜਾਣਾ ਤੇ ਉੱਥੇ ਜਾ ਕੇ ਦਿਖਾਉਣਾ। ਆਹ ਗੁਰਦੁਆਰਾ ਤੰਬੂ ਸਾਹਿਬ ਆ ਮਾਤਾ, ਜਿੱਥੇ ਸਿੱਖਾਂ ਨੇ ਝਾੜੀਆਂ ਤੇ ਕੱਪੜੇ ਸੁੱਕਣੇ ਪਾ ਕੇ ਤੰਬੂ ਲਾਏ ਸੀ, ਯਾਨੀ ਕਿ ਤੰਬੂ ਸ਼ੋਅ ਕੀਤੇ ਸੀ ਜਦੋਂ ਮੁਕਤਸਰ ਦੀ ਜੰਗ ਲੜੀ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਇਹ ਉਹ ਜਗ੍ਹਾ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਜ਼ਿੰਦਗੀ ਦੀ ਆਖਰੀ ਤੇ ਸਭ ਤੋਂ ਵੱਡੀ ਜੰਗ ਜਿਹੜੀ ਉਹ ਲੜੀ ਸੀ। ਤੇ ਹਾਂ, ਹੁਣ ਆ ਗਿਆ ਬਾਹਰ ਮੈਂ। ਇਹ ਸਰੋਵਰ ਆ ਮੁਕਤਸਰ ਦਾ, ਤੇ ਜਿਹੜਾ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਸਦਾ, ਉਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਨੇ ਬਦਾਵਾ ਪਾੜਿਆ ਸੀ ਭਾਈ ਮਹਾਂ ਸਿੰਘ ਦਾ। ਤੇ ਗੁਰਦੁਆਰੇ ਦਾ ਨਾਂ ਟੁੱਟੀ ਗੰਢੀ ਸਾਹਿਬ। ਧੁੱਪ ਬਹੁਤ ਆ, ਪੈਰ ਮੱਚ ਗਏ। ਤੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ,
ਸਭ ਨਿਵਾਰੇ ਰੋਗ ਦੋਖ।
ਤੇ ਇਸ ਜਗ੍ਹਾ ਤੇ ਬਦਾਵਾ ਪਾੜਿਆ ਸੀ। ਤੇ ਉਹ ਉੱਥੇ ਇੱਕ ਵਣ ਦਾ ਦਰਖਤ ਆ, ਮੈਂ ਸ਼ਾਰਟ ਪਾਉਂ ਦੇ ਦਿਨ 'ਚ ਜਿੱਥੇ ਮੇਰੀ ਉਂਗਲ ਆ ਉਹ ਦੀਂਦਾ ਹੋਣਾ, ਤੇ ਉਹ ਵਣ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨਿਆ ਸੀ। ਤੇ ਇੱਕ ਉਹ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦਿਸਦਾ, ਉੱਥੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ ਸੀ ਜਿਹੜੇ ਚਮਕੌਰ ਦੀ ਜੰਗ 'ਚੋਂ ਚਾਲੀ ਮੁਕਤੇ ਸ਼ਹੀਦ ਹੋਏ ਸੀ, ਜਿਨ੍ਹਾਂ ਦੇ ਨਾਂ ਦੇ ਉੱਤੇ ਸ਼ਹਿਰ ਦਾ ਨਾਮ ਮੁਕਤਸਰ ਪਿਆ। ਪਹਿਲਾਂ ਖਿਦਰਾਣੇ ਦੀ ਢਾਬ ਹੋਇਆ ਕਰਦਾ ਸੀ। ਉਸ ਜਗ੍ਹਾ ਤੇ ਨਾ ਚਾਲੀ ਮੁਕਤਿਆਂ ਦੀਆਂ ਪਹਿਲਾਂ ਫੋਟੋਆਂ ਲੱਗੀਆਂ ਹੁੰਦੀਆਂ ਸੀ, ਤੇ ਉਹ ਗਿਣੀਆਂ ਨਹੀਂ ਸੀ ਜਾਂਦੀਆਂ ਕਿਸੇ ਤੋਂ, ਕਦੇ ਬਿਆਲੀ ਹੋ ਜਾਂਦੀਆਂ ਸੀ, ਕਦੇ ਇਕਤਾਲੀ ਹੋ ਜਾਂਦੀਆਂ ਸੀ, ਤੇ ਕਦੇ ਤਰਤਾਲੀ ਹੋ ਜਾਂਦੀਆਂ ਸੀ। ਪੁਰਾਣੇ ਬਾਬੇ ਆ ਜਿਹੜੇ ਉਹ ਦੱਸਦੇ ਆ ਕਿ ਉਹ ਫੋਟੋਆਂ ਕਦੇ ਕਿਸੇ ਤੋਂ ਪੂਰੀਆਂ ਨਹੀਂ ਸੀ ਗਿਣੀਆਂ ਗਈਆਂ, ਪਰ ਹੁਣ ਹੈ ਨਹੀਂ ਗੀਆਂ ਉੱਥੇ ਉਹ ਤਸਵੀਰਾਂ। ਹੁਣ ਤਾਂ ਇਕੱਲੇ ਨਾਂ ਲਿਖੇ ਹੋਏ ਆ ਚਾਲੀ ਉਹਨਾਂ ਮੁਕਤਿਆਂ ਦੇ ਉਸ ਜਗ੍ਹਾ ਦੇ ਉੱਤੇ। ਤੇ ਇਹ ਜਗ੍ਹਾ ਤੇ ਬਦਾਵਾ ਪਾੜਿਆ ਗਿਆ ਸੀ ਤੇ ਇਹ ਸਰੋਵਰ ਆ। ਮੈਂ ਮਾਤਾ ਕਰਕੇ ਦੁਬਾਰਾ ਇੱਧਰ ਆਇਆ, ਤੇ ਕਿਉਂਕਿ ਮਾਤਾ ਹੁਣੇ ਆਏ ਸੀਗੇ।
ਤੇ ਇਹ ਸਾਰਾ ਗੁਰਦੁਆਰਾ ਸਾਹਿਬ ਆ, ਜਿਹੜੇ ਨਵੇਂ ਜੁੜੇ ਹੋ ਦਰਸ਼ਨ ਕਰ ਲਓ ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਤੇ ਇਹ ਗੁਰਦੁਆਰਾ ਤੰਬੂ ਸਾਹਿਬ ਤੇ ਮਾਤਾ ਭਾਗ ਕੌਰ, ਮਾਈ ਭਾਗੋ ਇਸ ਜਗ੍ਹਾ ਸਖਤ ਜ਼ਖਮੀ ਹੋ ਗਏ ਸੀ। ਨਹੀਂ, ਸ਼ਹੀਦੇ ਆਜ਼ਮ ਨਹੀਂ ਆ, ਸ਼ਹੀਦਗੰਜ ਆ, ਸ਼ਹੀਦਗੰਜ। ਚਲੋ ਠੀਕ ਆ, ਹੁਣ ਮੈਂ ਲਾਈਵ ਕਰਦਾ ਬੰਦ ਤੇ ਮੈਂ ਬੈਠਦਾ ਜਾ ਕੇ ਪਾਣੀ ਪੀ ਜਾਂ ਇੱਕ ਵਾਰੀ ਫੇਰ, ਤੇ ਮਿਲਦੇ ਆ ਹੁਣ ਚਾਰ ਵਜੇ ਤੁਹਾਨੂੰ ਦੁਬਾਰਾ ਆਪਾਂ।